ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਕਾਟਨ ਦੇ ਸੂਟ। ਇਹ ਸਾਰੇ ਕਾਟਨ ਦੇ ਵਿੱਚ ਨੇਗੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਮੰਗਵਾ ਸਕਦੇ ਹੋਗੇ, WhatsApp message ਕਰ ਸਕਦੇ ਹੋਗੇ। ਨੰਬਰ ਆਪਣਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈਗਾ। ਆਹ ਵਾਲਾ ਸੂਟ ਹੈ ਜੀ, ਇਸ ਤੇ ਕਢਾਈ ਵੀ ਕਰੀ ਹੋਈ ਹੈਗੀ, ਕੁੜਤੀ ਤੇ ਕਢਾਈ ਕਰੀ ਹੋਈ ਹੈਗੀ ਤੇ ਪ੍ਰਿੰਟ ਸਲਵਾਰ ਹੈ ਇਸ ਦੇ ਨਾਲ। ਇਹ ਵੀ ਸੇਮ ਹੀ ਹੈਗਾ, ਪਰ ਇਹਨਾਂ ਦੇ ਕਲਰ ਥੋੜ੍ਹੇ ਜਿਹੇ ਅਲੱਗ ਨੇਗੇ, ਸਾਰਿਆਂ ਦੇ ਅਲੱਗ-ਅਲੱਗ ਕਲਰ ਨੇ। ਇਹ ਹੈ ਜੀ ਆਲ ਓਵਰ ਸੂਟ, ਇਸ ਦੇ ਨਾਲ ਸਲਵਾਰ ਮੈਚਿੰਗ ਹੈਗੀ ਤੇ ਪ੍ਰਿੰਟ ਕੁੜਤੀ ਹੈਗੀ। ਇਹ ਵੀ ਰੈੱਡ ਕਲਰ ਦੇ ਵਿੱਚ ਆ ਗਿਆ ਤੇ ਸਕਿਨ ਕਲਰ ਦੇ ਵਿੱਚ ਫਲਾਵਰਸ ਨੇਗੇ। ਇਹ ਵੀ ਆਲ ਓਵਰ ਸੂਟ ਹੈ ਜੀ। ਇਹ ਪਰਪਲ ਕਲਰ ਦੇ ਵਿੱਚ ਆ ਗਿਆ ਫਲਾਵਰਸ ਵਾਲਾ, ਇਸ ਦੇ ਨਾਲ ਮੈਚਿੰਗ ਸਲਵਾਰ ਹੈ ਤੇ ਦੁਪੱਟਾ। ਇਹ ਵੀ ਆਲ ਓਵਰ ਸੂਟ ਹੈ ਜੀ। ਪਲੀਜ਼ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਕਿਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਕੋਲ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਰਹੇ। ਚਲੋ ਜੀ, ਵੀਡੀਓ ਦਾ ਐਂਡ ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।